ਮੇਰੇ ਨਾਲ ਜੋ ਵਿਆਹੀਆਂ, ਸਭੇ ਪੇਕਿਆਂ ਨੂੰ ਆਈਆਂ। ਮੇਰੇ ਨਾਲ ਜੋ ਵਿਆਹੀਆਂ, ਸਭੇ ਪੇਕਿਆਂ ਨੂੰ ਆਈਆਂ। ਆ ਕੇ ਸਾਉਣ ਚ ਚੰਨਾ ਵੇ ਮਿਲ ਜਾਈਦਾ। ਯਾਰਾਂ ਜੱਟਾਂ ਤੋਂ ਪੁੱਛ ਚੰਨ ਵੇ, ਪਹਿਲਾਂ ਨਾਰ ਨੂੰ ਕਸਾਉਣ ਚ ਪਹੁੰਚਾਈਦਾ। ਯਾਰਾਂ ਜੱਟਾਂ ਤੋਂ ਪੁੱਛ ਚੰਨ ਵੇ। ਉਹ ਕੀ ਕਹਿੰਦਾ? ਹੋ ਜਾ ਬੱਲੀਏ ਤਿਆਰ, ਐਵੇਂ ਭੱਜ ਨਾ ਤੂੰ ਮਾਰ। ਹੋ ਜਾ ਬੱਲੀਏ ਤਿਆਰ, ਐਵੇਂ ਭੱਜ ਨਾ ਤੂੰ ਮਾਰ। ਮਹੀਨਾ ਤੇਰੇ ਤੋਂ ਬਗੈਰ ਕਿਵੇਂ ਕੱਟਣਾ, ਬੇਬੇ ਨੂੰ ਕਹਿ ਦੂੰ ਜਾ ਨਾਨਕੇ। ਜੇ ਸਾਉਣ ਚ ਬੇਬੇ ਦੇ ਮੱਥੇ ਨਹੀਂ ਓ ਲੱਗਣਾ, ਬੇਬੇ ਨੂੰ ਕਹਿ ਦੂੰ ਜਾ ਨਾਨਕੇ। ਉਂਝ ਤੇਰੇ ਅੱਗੇ ਸਾਡਾ ਕਾਹਦਾ ਜ਼ੋਰ ਚੰਨ ਵੇ, ਉਂਝ ਤੇਰੇ ਅੱਗੇ ਸਾਡਾ ਕਾਹਦਾ ਜ਼ੋਰ ਚੰਨ ਵੇ। ਉਂਝ ਖਾਲੀ ਵੀ ਕਿਵੇਂ ਮੈਂ ਤੈਨੂੰ ਦੇਵਾਂ ਮੋੜ ਚੰਨ ਵੇ, ਉਂਝ ਖਾਲੀ ਵੀ ਕਿੱਦਾਂ ਮੈਂ ਤੈਨੂੰ ਦੇਵਾਂ ਮੋੜ ਚੰਨ ਵੇ। ਜਿਹਨੇ ਢੋਲ ਨੂੰ ਰਸਾਇਆ, ਉਹਨੇ ਸੁੱਖ ਕਿੱਥੋਂ ਪਾਇਆ? ਜਿਹਨੇ ਢੋਲ ਨੂੰ ਰਸਾਇਆ, ਉਹਨੇ ਸੁੱਖ ਕਿੱਥੋਂ ਪਾਇਆ? ਜਿੱਥੇ ਆਖੇ ਉੱਥੇ ਪੈਰ ਨੂੰ ਟਿਕਾਈਦਾ। ਯਾਰਾਂ ਜੱਟਾਂ ਤੋਂ ਪੁੱਛ ਚੰਨ ਵੇ, ਪਹਿਲਾਂ ਨਾਰ ਨੂੰ ਕਸਾਉਣ ਚ ਪਹੁੰਚਾਈਦਾ। ਯਾਰਾਂ ਜੱਟਾਂ ਤੋਂ ਪੁੱਛ ਚੰਨ ਵੇ। ਉਹ ਕੀ ਕਹਿੰਦਾ? ਕਹਿੰਦਾ, ਬੇਬੇ ਦੀਆਂ ਪੱਕੀਆਂ ਨਾ ਸਾਥੋਂ ਜਾਨ ਖਾਧੀਆਂ, ਕੱਲੇ ਰਹਿਣ ਦੀਆਂ ਆਸਾਂ ਸਾਥੋਂ ਗਈਆਂ ਵਾਦੀਆਂ, ਕੱਲੇ ਰਹਿਣ ਦੀਆਂ ਆਸਾਂ ਸਾਥੋਂ ਗਈਆਂ ਵਾਦੀਆਂ। ਅਸਾਂ ਤੇਰੇ ਤੋਂ ਬਗੈਰ ਜਿਵੇਂ ਪਾਣੀ ਬਿਨ ਨਹਿਰ, ਅਸਾਂ ਤੇਰੇ ਤੋਂ ਬਗੈਰ ਜਿਵੇਂ ਪਾਣੀ ਬਿਨ ਨਹਿਰ, ਤੈਨੂੰ ਲੈ ਕੇ ਜਾਣਾ ਇੱਥੇ ਨਹੀਂ ਓ ਛੱਡਣਾ, ਬੇਬੇ ਨੂੰ ਕਹਿ ਦੂੰ ਜਾ ਨਾਨਕੇ। ਜੇ ਸਾਉਣ ਚ ਬੇਬੇ ਦੇ ਮੱਥੇ ਨਹੀਂ ਓ ਲੱਗਣਾ, ਬੇਬੇ ਨੂੰ ਕਹਿ ਦੂੰ ਜਾ ਨਾਨਕੇ। ਉਹ ਕਹਿੰਦੇ ਆ ਜੀ, ਮੈਨੂੰ ਕੁੜੀਆਂ ਨੇ ਕਹਿਣਾ ਨੀ ਤੂੰ ਤੁਰ ਚੱਲੀਏ, ਮੈਨੂੰ ਕੁੜੀਆਂ ਨੇ ਕਹਿਣਾ ਨੀ ਤੂੰ ਤੁਰ ਚੱਲੀਏ, ਇੱਕ ਮਹੀਨੇ ਵਿੱਚ ਕਿਹੜੀ ਦੱਸ ਖੁਰ ਚੱਲੀਏ, ਇੱਕ ਮਹੀਨੇ ਵਿੱਚ ਕਿਹੜੀ ਦੱਸ ਖੁਰ ਚੱਲੀਏ। ਵੇ ਤੂੰ ਕਿਸੇ ਦਾ ਸਿਖਾਇਆ ਤਾਂਹੀਓਂ ਸਾਉਣ ਵਿੱਚ ਆਇਆ, ਵੇ ਤੂੰ ਕਿਸੇ ਦਾ ਸਿਖਾਇਆ ਤਾਂਹੀਓਂ ਸਾਉਣ ਵਿੱਚ ਆਇਆ। ਕੰਮ ਲੱਗਦਾ ਚਲਾਕ ਤੇਰੇ ਭਾਈ ਦਾ, ਯਾਰਾਂ ਜੱਟਾਂ ਤੋਂ ਪੁੱਛ ਚੰਨ ਵੇ, ਪਹਿਲਾਂ ਨਾਰ ਨੂੰ ਕਸਾਉਣ ਚ ਪਹੁੰਚਾਈਦਾ, ਯਾਰਾਂ ਜੱਟਾਂ ਨੂੰ ਪੁੱਛ ਚੰਨ ਵੇ। ਉਹ ਕੀ ਕਹਿੰਦਾ ਜੀ? ਕਹਿੰਦਾ, ਅਸੀਂ ਸੱਜਰੀ ਵਿਆਹਿਆਂ ਬਹਿ ਕੇ ਕੀਤੀ ਆ ਸਲਾਹ, ਅਸਾਂ ਸੱਜਰੀ ਵਿਆਹਿਆਂ ਬਹਿ ਕੇ ਕੀਤੀ ਆ ਸਲਾਹ। ਰੰਨਾਂ ਘਰ ਦਾ ਸ਼ਿੰਗਾਰ ਯਾਰੋ ਖਾਓ ਨਾ ਵਸਾਹ, ਰੰਨਾਂ ਘਰ ਦਾ ਸ਼ਿੰਗਾਰ ਯਾਰੋ ਖਾਓ ਨਾ ਵਸਾਹ। ਮੇਰੇ ਨਾਲ ਦੇ ਦੂਜੇ ਸਾਰੇ ਸਹੁਰੀਆਂ ਪੁੱਜੇ, ਮੇਰੇ ਨਾਲ ਦੇ ਦੂਜੇ ਸਵੇਰੇ ਸਹੁਰੀਆਂ ਪੁੱਜੇ, ਸਵੇਰੇ ਵਹੁਟੀਆਂ ਲੈ ਕੇ ਪਿੰਡ ਗੱਜਣਾ, ਬੇਬੇ ਨੂੰ ਕਹਿ ਦੂੰ ਜਾ ਨਾਨਕੇ। ਅਸਾਂ ਸਾਉਣ ਚ ਨੀ ਮੱਥੇ ਤੇਰੇ ਲੱਗਣਾ, ਬੇਬੇ ਨੂੰ ਕਹਿ ਦੂੰ।
ਬਹੁਤ ਵਧੀਆ, ਬਹੁਤ ਵਧੀਆ।